ਤੁਹਾਨੂੰ ਵਾਰ-ਵਾਰ ਅਸੀਂ ਨਹੀਂ ਪੁੱਛ ਪਾਈਆ ਅੱਜ ਤੁਸੀਂ ਅੱਜ ਕੀ ਕਰਨਾ ਹੈ ਮੈਨੂੰ ਸਾਡੇ ਵਾਸਤੇ ਪਬਲਿਕ ਕੋ ਬੜਕੀ ਕੁਝ ਨਹੀਂ ਹੈ ਅਗਰ ਪਬਲਿਕ ਨੂੰ ਫਿਰ ਰੋਲਤਾ ਮੈਂ ਨਾ ਹੋ ਗਿਆ ਪੂਰਾ ਮੈਂ ਉਹ ਐਵੇਂ ਖਤਮ ਹੋ ਗਿਆ ਜਿੰਨੇ ਕਿਰੇ ਮੋੜੇ ਖਤਮ ਹੋ ਗਏ ਫ੍ਰੀडम ਕੋੜੇ ਖਤਮ ਹੋ ਗਏ ਉਹਵੇਂ ਖਤਮ ਹੋਏ ਨੇ ਸਾਡੇ ਬੱਚੇ ਬੈਠੋ ਬੇਟਾ ਬੈਠੋ ਪੀਸ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਉਸੀ ਸੁਪਰੀਮ ਦੇ ਸਪੀਕ ਦੇ ਦਾ ਪੀਐਮ ਮੋਦੀ ਨੂੰ ਪਿੱਛੇ ਜੜਦਾ ਇਹ ਬੇਨਤੀ ਹੋਈ ਹੈ ਕਿ ਤੁਸੀਂ ਆਪਾਂ ਅੱਜ ਆਇਓ ਆਪਾਂ ਆ ਜਾਣ ਦਾ ਮੰਤਵ ਕੀ ਹੈ ਚਲੋ ਦੱਸੋ ਆ ਜਾਣ ਦਾ ਰੀਜ਼ਨ ਕੀ ਹੈ ਮੈਂ ਤਾਂ ਖੁਦ ਹੱਥ ਜੋੜ ਕੇ ਬੇਚੀ ਜਾ ਰਿਹਾ ਇੱਕ ਮਿੰਟ ਇੰਤਜ਼ਾਰ ਕਰਨਾ ਬੰਦਾ ਅੱਗੇ ਬੱਚੇ ਸੜਕ ਤੋਂ ਬੁੱਲਦੇ ਰਹੇ ਚੰਗਾ ਮੁਰਦਾਬਾਦ ਮੁਰਦਾਬਾਦ ਆਪਣੇ ਲੋਕਾਂ ਦਾ ਦੱਖਣਾ ਲੈਣਾ ਪ੍ਰੈਸ਼ਰ ਮੁਰਦਾਬਾਦ ਮੁਰਦਾਬਾਦ ਸਾਈਡ ਤੇ ਸਾਈਡ ਨੂੰ ਸਾਈਡ ਦੇ ਜਾ ਰਹੇ ਸਾਈਡ ਦੇ ਦੋ हार पावे आप नहीं पा नहीं हार पाड़ो बहुत आप फिर बेटा ਪਲੇਸ ਕੋਈ ਨਹੀਂ ਫਿਰ ਕੀ ਹੋ ਗਿਆ ਜੀ ਆਪ ਸੋਚੋ ਫਿਰ ਕੀ ਹੋਵੇ ਬੱਚੇ ਵਾਲੇ ਬੱਚੇ ਵਾਲੇ ਨਾ ਸਾਰੇ ਨਾ ਹੈ ਜੀ ਨਾ ਬੱਚੇ ਬਸ ਫਿਰ ਮੈਂ ਉਹੀ ਕਹਿੰਦੇ ਆ ਨਹੀਂ ਨਹੀਂ ਚਲੋ ਬੈਠ ਨਹੀਂ ਆ ਬੈਠਿੰਦੇ ਮਿੰਟ ਪਾ ਫਿਰ ਨਹੀਂ ਚਲੋ ਬੈਠਾ ਹਾਂ ਜੋ ਆਪ ਨਾ ਜਾਵੇ ਹਾਂ ਆ ਪਿੱਛੇ ਕਰੋ ਆ ਖੜਾ ਲਓ ਨਾ ਇਹ ਬੱਚੇ ਲਾਈ ਚੋ ਜਾਈ ਜਾਓ ਇੱਥੇ ਬੈਠ ਕੇ ਕੰਮ ਕਰਦੇ ਆ

ਬੈਠ ਕੇ ਮੈਂ ਮਾਰੀ ਆ ਪਾ ਬੈਠ ਕੇ ਗੱਲ ਕਰਦੇ ਆ ਨਾਲ ਸਾਰੀ ਪਿੱਛੇ ਹਟੋ ਜੀ ਸਰ ਸਾਹਿਬ ਨੇ ਦੀਰ ਨਹੀਂ ਸੀ ਨਾ ਇੱਕ ਮਿੰਟ ਕੋਈ ਨਾ ਗਲਾ ਉਹ ਕਰਾ ਰਿਹਾ ਸਾਡੇ ਘਰ ਉੱਜੜ ਗਏ ਬੈਠਾ ਬੈਠੋ ਪਲੀਜ਼ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਬੈਠੋ ਬੈਠੋ ਜਿੱਥੇ ਮੈਡਮ ਸੋਣੇ ਕੁਝ ਹੋ ਰਹੀ ਸੀ ਹਾਂ ਜੀ ਸੱਜਣਾ ਬੈਠ ਕੇ ਕਰ ਬੈਠ ਕੇ ਕਰ ਜੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ

ਇਹ ਇਹ ਮੋਟਾ ਇਹ ਤਾਂ ਦੇਖਿਆ ਹਿੰਦ ਕਿਤਾਬ ਦੀ ਗੱਲ ਲਿਖਣਾ ਸੀ ਉੱਤੇ ਉੱਪਰ ਲੱਗੋ ਇਹ ਤਾਂ ਨਹੀਂ ਆਉਂ ਉਹ ਤੁਸੀਂ ਕੱਲ ਦਾ ਜਵਾਬ ਮੈਂ ਬੇਨਤੀ ਹਾਂ ਅਸਟੱਕ ਤੁਸੀਂ ਕਿੱਥੇ ਰੁਕੇ ਸੀ ਸਾਨੂੰ ਜਵਾਬ ਤੁਸੀਂ ਸੁਪਰੀਮੋ ਡਿਸਟਿਕਟ ਕਿੰਨੂ ਮਿਲਿਆ ਉਹ ਮੈਨੂੰ ਮੈਨੂੰ ਮਿਲਣੀ ਹੈ ਤੁਸੀਂ ਐਸਪੀ ਸਾਹਿਬ ਇਹ ਕਿਸੇ ਸਾਹਿਬ ਕਿਹੜੇ ਦੇ ਨਾਏ ਨੇ ਮੈਡਮ ਮੇਰਾ ਬੱਚਾ ਸਾਹ ਦੇ ਹਸਪਤਲ ਤੁਸੀਂ ਜੇ ਨਾਏ ਨਾੜੋ ਕਾਨੂੰਨ ਕਾਨੂੰਨ ਅਸੀਂ ਨਹੀਂ ਰੋਕ ਸਕਿਆ ਅੱਜ ਤੁਸੀਂ ਅੱਜ ਕੀ ਕਰਨਾ ਹੈ ਮੈਨੂੰ ਇਹ ਵੀ ਐਨਪੀਆ ਵੀ ਤੁਸੀਂ ਅੱਜ ਕੀ ਕਰਨਾ ਹੈ ਮੈਂ ਉਹ ਹੀ ਕਹਿ ਰਿਹਾ ਤੁਸੀਂ ਅੱਜ ਵੀ ਕੀ ਕਰਨਾ ਹੈ ਕਿਉਂਕਿ ਸੜਕ ਵੀ ਖਤਮ ਹੋ ਗਈ ਸੀ ਜੀ ਸਾਹਿਬ ਆਈ ਜਾਣਾ ਦੋਸਤ ਬੰਦਾ ਕਰਦੇ ਤੁਸੀਂ ਤਾਂ ਨਹੀਂ ਸਿੱਧਾ ਪੀਐਮ ਮੋਦੀ ਨੂੰ ਪਿੱਛੇ ਜੜਦਾ ਬਹੁਤ ਬਹੁਤ ਚੋਕੀ ਕਰਨਾ ਹੈ ਦੇਖੋ ਅਸੀਂ ਬਾਰ-ਬਾਰ ਬਾਰ-ਬਾਰ ਅਸੀਂ ਵੀਡੀਓਜ਼ ਪਾ ਰਹੇ ਅਸੀਂ ਕਹਿੰਦੇ ਅਸੀਂ ਆਓ ਨਹੀਂ ਪੈ ਗਈ ਨਹੀਂ ਤੁਸੀਂ ਅੱਜ ਆਏ ਹੋ ਤੁਸੀਂ ਸਾਰਾ ਤੁਸੀਂ ਕੋਈ ਕੋਈ ਕੁਝ ਸਾਰਾ ਕੁਝ ਛੱਡਤਾ ਜੀ ਅਸੀਂ ਸਾਰਾ ਕੁਝ ਛੱਡਤਾ ਇਹਦੀ ਗੱਲ 25 ਸਾਲ ਕੋ ਚੱਲੇ ਗਏ ਪਰੈਂਟਸ ਦਾ ਇਹ ਸਾਸ ਨਾਲ ਬੁਲਾਉਂਦੇ ਪਰੈਂਟ ਨਾਲ ਗੱਲ ਕਰ ਰਹੇ ਹੁੰਦੇ ਕੋਈ ਨਹੀਂ ਕੁਝ ਅੰਚ ਨਹੀਂ ਨਾ ਨਾ ਮੈਡਮ ਮੈਡਮ ਇਹ ਤਾਂ ਵਾਦਾ ਨਹੀਂ ਸੀ ਕਿ ਇਹ ਹੋਣਾ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ ਆਪਾਂ ਅੱਜ ਆਣ ਦਾ ਮੰਤਵ ਕੀ ਹੈ ਚਲੋ ਦੱਸੋ ਅੱਜ ਆਣ ਦਾ ਰੀਜ਼ਨ ਕੀ ਹੈ ਮੈਂ ਤੁਹਾਡੇ ਅੱਗੇ ਕੁਝ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ ਦੋ ਤੁਹਾਡੇ ਦੁੱਖ ਦੇ ਅੱਗੇ ਮੈਂ ਕੁਝ ਨਹੀਂ ਕਹਿ ਕੁਝ ਵੀ ਨਹੀਂ ਇੱਕ ਵੀ ਨਾ ਮੈਂ ਕੁਝ ਕਹਿ ਸਕਦੀ ਨਾ ਮੈਂ ਸੋਚ ਵੀ ਨਹੀਂ ਸਕਦੀ ਮੈਂ ਆਪ ਦੇਖੇ ਵਿੱਚ ਤਾਂ ਮੈਨੂੰ ਪਤਾ ਹੈਗਾ ਮੈਂ ਕੁਝ ਨਹੀਂ ਕਹਿਣਾ ਤੁਸੀਂ ਜੋ ਤੁਹਾਡਾ ਗੁੱਸਾ ਹੈਗਾ ਸਭ ਕੁਝ ਜਾਏ ਇੱਕ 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 ਮਿੰਟ ਇੱਕ ਮਿੰਟ कुछ नहीं, है, कुछ, नहीं है। कोई और किसी तरीके कुछ नहीं और कर दूसरा ठीक है, है, तो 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 है, है एक एक मदर एक एक फादर इना कुछ फिर भी जेल मैं चूं भी नहीं करा बिल्कुल नहीं मैं सीधा माफी मांगी बिल्कुल नहीं कर कुछ नहीं कहना ਬਿਲਕੁਲ ਨਹੀਂ ਕਿਤੇ ਤੁਸੀਂ ਕਹਿੰਦਾ ਤੁਹਾਡਾ ਸਰ ਮੱਥੇ ਦਾ ਸਾਡੇ ਵਾਸਤੇ ਪਬਲਿਕ ਕੋ ਵਰਤੇ ਕੁਝ ਨਹੀਂ ਹੈ ਜਬ ਪਬਲਿਕ ਵੀ ਫਿਰ ਰੋਲ ਤਾਂ ਠੀਕ ਨਹੀਂ ਮੈਨਾਂ ਹੋ ਗਿਆ ਪੂਰਾ ਅਸਾ ਰੋਲ ਸਟੂਲਾਂ ਤੇ ਬੈਠੇ ਚਲੋ ਮੈਨੂੰ ਇੱਕ ਮਿੰਟ ਮੈਡਮ ਮੈਨੂੰ ਇਹ ਦੱਸੋ ਤੁਸੀਂ ਮੈਨੂੰ ਰੀਜਨਸ ਦਾ ਦੱਸੋ ਸਹੀ ਸਾਨੂੰ ਰੀਜਨ ਦੱਸੋ ਵੀ ਤੁਸੀਂ ਕਿਉਂ ਨਹੀਂ ਹੈ ਇੱਕ ਮਿੰਟ ਚਲੋ ਮੈਨੂੰ ਸਾਨੂੰ ਰੀਜਨ ਦੱਸ ਦੋ ਵੀ ਤੁਸੀਂ ਕਿਉਂ ਨਹੀਂ ਹੈ ਮੈਂ ਕਿਹਾ ਅਗਰ ਉਸ ਹਾਲਾਤ ਨਾਲ ਗੱਲ ਖਤਮ ਹੋ ਗਈ ਟ੍ਰੀਟਮੈਂਟ ਬੋਲਣ ਦਿਓ ਚਲੋ ਨੰਬਰ 1 ਅਮਰ ਹਸਪੀਟਲ ਆਏ ਜੀ ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਮਰੇ ਅੱਦੇ ਬੱਚੇ ਰਜਿੰਦਰਾ ਚ ਸੀ ਅਮਰ ਹਸਪੀਟਲ ਇੱਥੀਆਂ ਦੋ ਬੱਚੇ ਜੋ ਇਨਫਰਮੇਸ਼ਨ ਹੈ ਉਹ ਇੰਜਰਡ ਸੀ ਠੀਕ ਹੈ ਜੀ ਤੁਸੀਂ ਇਹ ਕਹਿ ਕੇ ਤੇ ਅਮਰ ਹਸਪੀਟਲ ਗਏ بار بار ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜਦੋਂ ਆਪਣੇ ਪੁੱਤ ਜਾਂਦੇ ਨੇ ਫੇਰ ਪਤਾ ਲੱਗਦਾ ਆਪਣੀ ਧੀ ਜਾਂਦੀ ਹੈ ਫੇਰ ਪਤਾ ਲੱਗਦਾ ਸਾਰੇ ਅਸੀਂ ਸਾਰੇ ਇਹ ਸਾਰੇ ਸਾਰੇ ਆਪਾਂ ਬਹਿ ਤੀਆਂ ਪੁੱਤਾਂ ਦੇ ਕੋਈ ਖੁਸ਼ੀ ਨਹੀਂ ਹੈ ਸਿਰਫ ਦੁੱਖ ਹੈ ਸਿਰਫ ਬੇਸਬਰੀ ਹੈ ਬਾਤ ਕੋਈ ਸੁਖਿਆ ਨਹੀਂ ਹੈ ਘਟੇ ਆਉਣ ਨਾਲ ਮਨ ਲੱਗ ਜਾਂਦੀ ਕਿਉਂ ਜੰਮੇ ਹੋਰ ਅਸੀਂ ਇਹ ਤਾਂ ਜੰਮੇ ਹੀ ਕਿਉਂ ਅਸੀਂ ਤਾਂ ਇਹ ਸੋਚਦੇ ਕਿ ਜਿੰਨੇ ਪਾਕਿਸਤਾਨ ਦੇ ਬੱਚੇ ਸਾਡੇ ਇੱਥੇ ਕਿਉਂ ਆਏ ਮੈਂ ਉਹ ਐਵੇਂ ਖਤਮ ਹੋ ਗਏ ਮੈਂ ਉਹ ਐਵੇਂ ਖਤਮ ਹੋ ਗਏ ਜਿੰਨੇ ਕੀੜੇ ਮਕੋੜੇ ਖਤਮ ਹੋ ਗਏ ਤੁਸੀਂ ਦੇਖੋ ਕੀੜੇ ਮਕੋੜੇ ਖਤਮ ਹੋਂਦੇ ਰ ਓਵੇਂ ਖਤਮ ਹੋਏ ਨੇ ਸਾਡੇ ਬੱਚੇ ਤੁਸੀਂ ਇੱਧਰ ਇਕੱਲਾ ਕਰਦੇ ਹੋ ਜਿੱਦਨੇ ਮੁੰਡੇ ਅੱਜ ਬੈਠੇ ਤੁਸੀਂ ਇੱਕ ਦਿਨ ਤਾਂ ਦੇ ਸਾਡੇ ਇੱਕ ਵਾਰੀ ਐਂ ਦੇ ਦੰਦੇ ਅਸੀਂ ਫੜ ਕੇ ਤਾਂ ਮੰਗੇ ਤੁਸੀਂ ਕੋਈ ਗੱਲ ਨਹੀਂ ਹੈ ਮੈਂ ਇਹ ਜੋ ਆਪ ਨਹੀਂ ਉਹ ਹੁਣ ਤੁਹਾਡੇ ਹੁਣ ਪੂਰੀ ਐਕਸੈਪਟੇਬਲ ਨਹੀਂ ਹੈ ਕੋਈ ਨਹੀਂ ਕੋਈ ਪਰ ਕੁਝ ਨਹੀਂ ਹੋਣਾ ਅਸੀਂ ਕਿਸੇ ਖਟੇ ਨਹੀਂ ਕਰ ਸਕਦੇ ਕਿਉਂਕਿ ਜਿਹੜਾ ਸਾਡਾ ਤੇ ਬਾਗ ਹੈ ਨਾ ਹੁਣ ਫਟ ਚੁੱਕਿਆ ਹੈ ਹਾਂ ਹੁਣ ਅਸੀਂ ਸਾਰੇ ਸਾਨੂੰ ਦੇਖਦੇ ਸਾਨੂੰ ਪੁੱਸਾ ਚੜ ਰਿਹਾ ਸੀ ਇਹ ਬੇਨਤੀ ਕਰ ਰਹੇ ਹਾਂ ਉਹੀ ਟਿੱਪਰ ਲੈ ਆਓ ਤੇ ਸਾਡੇ ਉੱਤੇ ਸਾਡੇ ਉੱਪਰ ਚੜ ਦੋ ਅਸੀਂ ਤੁਹਾਨੂੰ ਸਾਰਾ ਕੁਝ ਮਾਫ ਕਰਕੇ ਲਿਖ ਕੇ ਦੇ ਦਿੰਦੇ ਹਾਂ ਸਾਡੇ ਉੱਪਰ ਬੱਚੇ ਸੀ 17 ਬੰਦੇ ਦਾ ਕੋਈ ਜੋਖ ਪੈਸੇ ਨਹੀਂ ਚੱਲੇਗਾ ਸਾਡੇ ਸਾਡੇ ਬੱਚੇ ਪੈਸੇ ਖਤਮ ਕਰ ਦੋ 25 2 ਲੋਕ ਦੇਖੋ ਇੱਕ ਤਾਂ ਮਨਵ ਜੀ ਇੱਕ ਤਾਂ ਬੱਚੇ ਕੋ ਆਏ ਇਹਨਾਂ ਦਾ ਇਨਸਾਫ ਹੋਣਾ ਵਸਤੇ ਦੇਖੋ ਇਹ ਕਰੀਏ ਕਿਵੇਂ ਹੋਵੇ ਤੁਹਾਨੂੰ ਪੱਲੇ ਕਮਿਸਰ ਚੌਕਦਾਰ ਤੁਹਾਨੂੰ ਇੱਕ ਟਿੱਪਰ ਲਿਆਓ ਸਾਡੇ ਦੇ ਚਾਰ ਤੋਂ ਅੱਠ ਹੋ ਗਏ 10 ਅੱਸੀ ਜਵਾਰ ਰੋਣ ਖਤਮ ਹੋ ਖਾਰਾ ਕਰ ਤੋ ਤੁਹਾਨੂੰ ਮਾਫ ਨੇ ਤੁਸੀਂ ਅਸੀਂ ਲਿਖ ਕੇ ਦੇ ਦਿੰਦੇ ਨੇ ਬਟ ਤੁਹਾਨੂੰ ਖਾਰਾ ਕਰ ਮਾਫ ਨੇ ਮੈਂ ਉਹੀ ਕਹਿ ਰਿਹਾ ਤੁਸੀਂ ਸਾਰੇ ਚੁੱਪ ਕਰਦੇ ਨੇ ਤੁਸੀਂ ਮੈਨੂੰ ਵੈਲਿਡ ਰੀਜ਼ਨਸ